ਸਾਰਿਆਂ ਨੂੰ ਸਾਰੇ ਬਠਿੰਡਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਸਭ ਤੋਂ ਪਹਿਲਾਂ ਸਾਡੇ ਪ੍ਰੈਸ ਵੀਰਾਂ ਦਾ ਜਿਨ੍ਹਾਂ ਨੇ ਇਹ ਕਵਰਜਰੀ ਦਿੱਤੀ ਹੈ ਉਹਨਾਂ ਦਾ ਧੰਨਵਾਦ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਨੂੰ ਲੈ ਕੇ ਜੋ ਆਪਾਂ ਕੁਝ ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਕਿ ਆਪਾਂ ਵਾਰਡ ਵਾਈਜ਼ ਪੰਜਾਬ ਔਰਡਾਂ ਦਾ ਕ੍ਰਿਕਟ ਟੂਰਨਾਮੈਂਟ ਜੋ ਆਰਗੇਨਾਈਜ਼ ਕਰਾਵਾਂਗੇ ਜੋ ਕਿ ਪਾਰਟ ਹੋਗਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਆਪਣੇ ਬਠਿੰਡਾ ਵਾਸੀਆਂ ਨੂੰ ਆਪਣੇ ਯੂਥ ਨੂੰ ਡਰੱਗਸ ਦੀ ਚਪੇਟ ਤੋਂ ਦੂਰ ਲਿਜਾਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਲਿਜਾਣ ਵਾਸਤੇ ਇਹ ਮੁਹਿੰਮ ਦਾ ਇੱਕ ਹਿੱਸਾ ਜੋ ਹੈ ਉਹ ਇੰਟਰਡਿਊਸ ਕਰਾਨ ਲੱਗੇ ਸੀ ਤੇ ਅਸੀਂ ਤਾਂ ਇਹੀ ਚਾਹਨੇ ਆ ਕਿ ਬਠਿੰਡਾ ਵਾਸੀ ਜੋ ਵੀ ਨੇ ਜੇ ਨਸ਼ਾ ਕਰਨ ਤਾਂ ਸਿਰਫ ਸਪੋਰਟਸ ਦਾ ਕਰਨ ਖੇਡਾਂ ਦਾ ਕਰਨ ਜਾਂ ਗਰਾਊਂਡ ਦਾ ਕਰਨ ਤਾ ਕਰਕੇ ਅਸੀਂ ਸਾਡੀ ਸਾਰੀ ਟੀਮ ਦੇ ਨਾਲ ਮਿਲ ਕੇ ਇੱਕ ਮੁਹਿੰਮ ਦਾ ਹਿੱਸਾ ਬਣ ਕੇ ਇਹ ਪੰਜਾਬ ਔਰਡਾਂ ਦਾ ਟੂਰਨਾਮੈਂਟ ਸਟਾਰਟ ਕਰਵਾਉਣ ਦਾ ਐਲਾਨ ਕਰਨ ਜਾ ਰਹੇ ਜਿਹਦੇ ਵਿੱਚ 50 ਟੀਮਸ ਹੋਣਗੀਆਂ ਪੰਜਾਬ ਔਰਡਸ ਦੀਆਂ ਤੇ 10 ਪੂਲ ਹੋਣਗੇ ਤੇ ਹਰ ਪੂਲ ਦੇ ਵਿੱਚ 10 ਮੈਚਸ ਹੋਣਗੇ ਟੋਟਲ 115 ਮੈਚ ਜੋ ਹੈ ਆਰਗੇਨਾਈਜ਼ ਕੀਤੇ ਜਾਣਗੇ ਹਰ ਮੈਚ ਦੇ ਵਿੱਚ ਪ੍ਰਾਈਜ਼ ਪ੍ਰਾਈਜ਼ਸ ਵੀ ਹੋਣਗੇ ਜਿਨ੍ਹਾਂ ਦਾ ਅਲੱਗ-ਅਲੱਗ ਮਹੱਤਵ ਹੈ ਜਿੱਦਾਂ ਕਿ ਕੈਚ ਆਫ ਦਾ ਮੈਚ ਨੋਟੇਬਲ 1 ਨੋਟੇਬਲ 2 ਬੈਸਟ ਪਰਫਾਰਮੈਂਸ ਤੇ ਮੈਨ ਆਫ ਦਾ ਮੈਚ ਦੇ ਪ੍ਰਾਈਜ਼ਸ ਵੀ ਵੰਡੇ ਜਾਣਗੇ ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੀ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਦੇ ਵਿਜ਼ਨ ਸਦਕਾ ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ ਸਦਕਾ ਅਸੀਂ ਇਹ ਆਰਗੇਨਾਈਜ਼ ਕਰਾਉਣ ਜਾ ਰਹੇ ਹਾਂ 28 ਦਸੰਬਰ 2025 ਨੂੰ ਇੱਕ ਬਹੁਤ ਹੀ ਵੱਡਾ ਓਪਨਿੰਗ ਇਵੈਂਟ ਜੋ ਹੈ ਆਰਗੇਨਾਈਜ਼ ਕੀਤਾ ਜਾਊਗਾ ਜਿਦੇ ਵਿੱਚ ਬਹੁਤ ਵੱਡੇ ਬਾਲੀਵੁੱਡ ਸਟਾਰਸ ਤੇ ਪੰਜਾਬੀ ਸਿੰਗਰਸ ਤੇ ਕ੍ਰਿਕਟਰਸ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਸਾਡੇ ਨਾਲ ਮੌਜੂਦ ਹੋਣਗੇ ਇਸ ਮੁਹਿੰਮ ਦਾ ਹਿੱਸਾ ਬਣਨਗੇ ਤੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰਨਗੇ ਕਿ ਉਹ ਵੱਧ ਚੜ ਕੇ ਇਸ ਇਵੈਂਟ ਦਾ ਪਾਰਟ ਬਣਨ ਤੇ ਪਾਰਟਿਸਿਪੇਟ ਕਰਨ ਤੇ ਸਾਡੇ ਸਾਰੇ ਪੰਜਾਬ ਨੂੰ ਇਹ ਮੋਟੀਵੇਟ ਕਰਨਗੇ ਕਿ ਨਸ਼ਿਆਂ ਦੀ ਚਪੇੜ ਤੋਂ ਆਪਾਂ ਦੂਰ ਜਾਈਏ ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੁਹਾਨੂੰ ਇਸ ਤੋਂ ਬਾਅਦ ਇੱਕ ਸੀ ਸ਼ੋਰ ਜਿਹਦੇ ਵਿੱਚ ਸਾਰੀ ਇਸ ਇਵੈਂਟ ਦੀ ਡਿਸਕ੍ਰਿਪਸ਼ਨ ਹੋਊਗੀ ਸਾਰੇ ਜਿਹੜੇ ਸਾਡੇ ਸੈਲੀਬ੍ਰਿਟੀਜ਼ ਜਿਹੜਾ ਸਾਡਾ ਮਨਵਦਾਨ 28 ਤਰੀਕ ਨੂੰ ਇਹ ਓਪਨਿੰਗ ਇਵੈਂਟ ਦਾ ਪਾਰਟਿਸਪੇਟ ਆ ਪਰਟ ਹੋਵੇ ਜਿੱਦਾਂ ਕਿ ਜੋ ਕਿ ਬਹੁਤ ਵੱਡੇ ਗਾਇਕ ਨੇ ਤੇ ਮਾਸਟਰ ਸਲੀਮ ਤੇ ਅਮੀਸ਼ਾ ਪਟੇਲ ਜੋ ਬਾਲੀਵੁੱਡ ਦੀ ਕਾਫੀ ਵੱਡੀ ਸਿੰਗਰ ਨੇ ਔਰ ਸੌਰੀ ਐਕਟਰ ਐਕਟ੍ਰਸ ਨੇ ਤੇ ਅਜ਼ਰੀਨ ਖਾਨ ਵਰਗੇ ਇਹ ਅਦਾਕਾਰ ਆਪਣੇ ਨਾਲ ਮੌਜੂਦ ਹੋਣਗੇ 28 ਤਰੀਕ ਨੂੰ ਇਸ ਤੋਂ ਇਲਾਵਾ ਪੰਜਾਬੀ ਐਕਟਰਸ ਵੀ ਆਪਣਾ ਮਨੋਬਲੋਦਾ ਆ ਕੇ ਤੇ ਨਾਲੇ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਵੀ ਆਪਣੇ ਨਾਲ ਮੌਜੂਦ ਹੋਣਗੇ ਠਾਈ ਨੂੰ ਇਹ ਬਹੁਤ ਹੀ ਵੱਡਾ ਇੱਕ ਆਗਾਜ਼ ਹੋਊਗਾ ਇਸ ਇਵੈਂਟ ਦਾ ਇਸ ক্রিকেট ਟੂਰਨਾਮੈਂਟ ਦੀ ਸਟਾਰਟ ਦਾ ਤੇ ਇਹੀ ਉਮੀਦ ਕਰਦੇ ਆ ਕਿ ਸਾਰੇ ਸ਼ਹਿਰ ਵਾਸੀ ਇਸ ਨਸ਼ਿਆਂ ਤੋਂ ਦੂਰ ਹੋਣ ਦੇ ਇਵੈਂਟ ਵਿੱਚ ਵੱਧ ਛੱਡ ਕੇ ਸਾਥ ਦੇਣ ਕੇ ਸਾਡੇ ਤੇ ਪਾਰਟਿਸਪੇਟ ਕਰਨਗੇ ਥੈਂਕ ਯੂ ਬਲੇ ਪ੍ਰੋਗਰਾਮ ਦੀ ਫਾਈਨਲ ਇਹ ਪ੍ਰੋਗਰਾਮ ਦੀ ਡਿਟੇਲਸ ਅਸੀਂ ਹਜੇ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ ਇਹ ਇੱਕ ਇੰਟਰੋਡਕਟਰੀ ਪ੍ਰੈਸ ਕਾਨਫਰੰਸ ਹੈਗੀ ਤੁਹਾਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਐਗਜ਼ੈਕਟ ਡਿਟੇਲਸ ਦਵਾਂਗੇ ਕਿ ਕਿੱਦਾਂ ਇਹਦੇ ਪਾਸਸ ਡਿਸਟ੍ਰਿਬਿਊਸ਼ਨ ਹੋਊਗੀ ਕਿਉਂਕਿ ਇਹ ਇਵੈਂਟ ਕੰਪਲੀਟਲੀ ਫ੍ਰੀ ਹੋਣ ਵਾਲਾ ਕਿੱਦਾਂ ਇਹਦੀ ਪਾਸਸ ਦੀ ਡਿਸਟ੍ਰਿਬਿਊਸ਼ਨ ਹੋਊਗੀ ਕਿੱਥੇ ਇਹ ਇਵੈਂਟ ਕੀਤਾ ਜਾਊਗਾ ਤੇ ਇੰਨੀ ਅਸੀਂ ਗੈਦਰਿੰਗ ਕਰਨ ਦੀ ਸੋਚ ਰਹੇ ਹਾਂ ਬਟ ਇਹ ਗੱਲ ਕੋਈ ਦੋ ਰਾਹੀਂ ਨਹੀਂ ਕਿ ਅਸੀਂ ਚਾਹੁੰਨੇ ਕਿ ਸਾਰਾ ਦਾ ਸਾਰਾ ਸ਼ਹਿਰ ਸਾਡੇ ਨਾਲ ਇਸ ਇਵੈਂਟ ਟੂਰਨਾਮੈਂਟ ਚ ਪਾਰਟਿਸਿਪੇਟ ਕਰੇ ਮੈਂ ਚਾਹਤ ਹਾਂ ਕਿ ਬੀਸੀਸੀਆ ਦੇ ਪੀਸੀਆ ਇਹ ਪੀਸੀਆ ਨਾ ਹੀ ਲੋ ਸਰ ਬੀਸੀਸੀਆ ਦੇ ਪ੍ਰਮਾਣਕਰਨ ਬਣਾਉਣ ਨਾਲ ਜਲਦੀ ਉਹਨੇ ਪੀਸੀਆ ਦੇ ਸਾਡੇ ਮੂਝ ਕੀ ਸ਼ਕਰ ਮਰ ਉਹਨਾਂ ਦੀ ਗਾਈਡੈਂਸ ਬਹੁਤ ਰਹੇਗੀ ਉਹਨਾਂ ਨੇ ਕਈ ਟੂਰਨਾਮੈਂਟਸ ਪਹਿਲਾਂ ਆਰਗੇਨਾਈਜ਼ ਵੀ ਕੀਤੇ ਆ ਤੇ ਉਹਨਾਂ ਦਾ ਕਾਫੀ ਐਕਸਪੀਰੀਅੰਸ ਆ ਉਹਨਾਂ ਦੀ ਟੀਮ ਦੀ ਗਾਈਡੈਂਸ ਜ਼ਰੂਰ ਲਵਾਂਗੇ ਤੇ ਆਪਣੇ ਸ਼ਹਿਰ ਜਿੰਨੇ ਵੀ ਕੋਸਕੋ ਦੀਆਂ ਟੂਰਸ ਨੇ ਆ ਗਰਾਊਂਡ ਦਾ ਲਾਬ ਉਠਾਵਾਂਗੇ ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਅਸੀਂ ਇਹ ਇਵੈਂਟ ਨੂੰ ਆਰਗੇਨਾਈਜ਼ ਕਰਾਂਗੇ ਇਹ ਵੀਡੀਓ ਜ਼ਰੂਰ ਦੇਖੋ